ਕੋਚ। ਅੱਛਾ। ਉਹਦੇ ਗੋਲੀਆਂ ਮੂੰਹ ਤੇ ਸਾਰੇ ਕਿਤੇ।
ਕਿੰਨੇ ਕਿੰਨੇ
ਚਾਰ ਪੰਜ ਗੋਲੀਆਂ, ਸੱਤ ਅੱਠ ਫੇਰ ਹੋਇਆ ਜੀ।
ਇਹ ਅੰਦਰ ਹੋਏ ਨੇ ਬਾਹਰ?
ਬਾਹਰ ਜੀ ਬਾਹਰ, ਜੋ ਟੀਮਾਂ ਬਾਹਰ ਆ ਰਹੀਆਂ ਤੀਆਂ। ਹੁਣ ਭੇਜਿਆ, ਹਸਪੀਟਲ ਗਈ ਆ ਗੱਡੀ, ਭੇਜਤੀ ਉਹ।
ਕੋਈ ਸੀ ਬੰਦਾ ਉਹ?
ਇੱਕੋ ਬੰਦਾ।
ਬੰਦੇ ਕਿਹੜੀ ਕਿੰਨੀਆਂ ਗੱਡੀਆਂ ਚ ਆਏ ਸੀ?
ਉਹ ਸਪਲੈਂਡਰ ਮੋਟਰ ਵਾਲੇ ਦੇ ਤਿੰਨ ਬੰਦੇ।
ਕਿੰਨੇ ਵਜੇ ਹੋਇਆ ਕੰਮ ਇਹ?
ਹੁਣੀ।
ਹੁਣੀ ਹੁਣੀ ਵੀਰੇ, 2 5 ਮਿੰਟ ਹੋਏ, 5 ਮਿੰਟ ਹੋਏ, ਹਾਂ, 5 ਮਿੰਟ ਹੋਏ।
ਸਿੱਧੀ ਫਾਇਰ ਕਰਿਆ ਜੀ।
ਸਿੱਧੇ ਫਾਇਰ ਕਰੇ ਉਹਨਾਂ ਨੇ।
ਰਾਣਾ
ਪਟਾਕੇ ਚੱਲ ਰਹੇ, ਬਾਅਦ ਚ ਪਤਾ ਲੱਗਿਆ ਵੀ ਇੱਥੇ ਫਾਇਰ ਹੋ ਗਏ।
ਹਾਂ, ਅਸੀਂ ਤਾਂ ਦਿੱਗੂ ਦਿੱਗੂ ਹੀ ਕਹਿੰਦੇ ਸੀਗੇ, ਸਾਨੂੰ ਤਾਂ ਹੁਣ ਪਤਾ ਲੱਗਿਆ। ਇੰਨਾ ਪ੍ਰੇਮ ਨਾਲ, ਇੰਨਾ ਸਾਡੇ ਨਾਲ ਕਰਦਾ ਸੀਗਾ। ਹਾਏ ਹਾਏ ਹਾਏ, ਸਰਕਾਰ ਤੋਂ ਇਹੀ ਮੰਗ ਹੈ ਸਾਡੀ ਮੈਂ ਦੋਸ਼ੀਆਂ ਤੋਂ ਕੜੀ ਟੋਲੋ ਔਰ ਕੜੀ ਤੋਂ ਕੜੀ ਸਜ਼ਾ ਦਿਓ ਉਹਨਾਂ ਨੂੰ। ਇਹ ਸਾਡਾ ਬੱਚਾ ਵਾਪਸ ਫਿਰ ਵੀ ਨਹੀਂ ਆਉਣਾ ਓਏ।
ਕੀ ਆ?
ਗੋਲੀ ਚਲਾ ਦੀ ਅੰਦਰ।
ਪਹਿਲਾਂ ਸਾਨੂੰ ਲੱਗਿਆ ਪਟਾਕੇ ਚੱਲ ਰਹੇ ਜੀ ਉੱਥੇ, ਸਾਨੂੰ ਪਹਿਲਾਂ ਲੱਗਿਆ ਪਟਾਕੇ ਚੱਲ ਰਹੇ ਆ। ਉਸ ਤੋਂ ਜਦੋਂ ਫਾਇਰ ਇੱਕਦਮ ਸਟਾਰਟ ਹੋਏ ਆ ਤੇ ਮੁੰਡੇ ਇੱਧਰ ਨੂੰ ਐਦਾਂ ਭੱਜੇ ਇੱਧਰ ਨੂੰ ਸਾਰੇ, ਉਹ ਜਿਹੜੇ ਮੁੰਡੇ ਗੋਲੀ ਵਾਲੇ ਸੀਗੇ, ਠੀਕ ਹੈ ਜੀ। ਉਸ ਤੋਂ ਇੱਥੇ ਫਾਇਰ ਹੋਏ ਨੇ, ਇੱਥੇ ਵੀ ਕਰਕੇ ਉਹਨੇ ਲਾਈਟਾਂ ਉੱਥੇ ਪਤਾ ਨਹੀਂ ਕਿਹਦੇ ਗੋਲੀਆਂ ਵੱਜੀਆਂ, ਹੁਣ ਪਤਾ ਨਹੀਂ।
ਕਿੰਨੇ ਕਿੰਨੇ
ਤਿੰਨ ਕਹਿੰਦੇ 6 ਫਾਇਰ ਹੋਏ ਨੇ, ਤਿੰਨ ਮੁੰਡੇ ਸੀਗੇ ਜੀ ਉਹ। ਹਾਂ, ਪਛਾਣ ਜ਼ਖਮੀ ਆ, ਉਹ ਲੈ ਗਏ ਹੁਣ ਗੱਡੀ 'ਚ ਲੈ ਗਏ।
ਜ਼ਖਮੀ ਆ?
ਰੁਪਏ ਭਾਜੀ ਉਹਨੇ ਲੈ ਗੱਡੀ ਪਰ ਕਿਹੜੇ ਹਸਪੀਟਲ ਲੈ ਗਏ ਪਤਾ ਨਹੀਂ ਹੈ। ਨਹੀਂ ਜੀ ਨਹੀਂ। ਨਹੀਂ ਭਾਜੀ, ਜਿੱਦਾਂ ਅਸੀਂ ਦਰਸ਼ਕ ਦੇਖਣ ਆਏ ਆ ਨਾ, ਦਰਸ਼ਕਾਂ ਦੇ ਉੱਪਰ ਗੋਲੀ ਚੱਲੀਆਂ ਜੀ ਇੱਥੇ।
ਕਹਿੰਦੇ ਰਾਣਾ ਬਲਾਚੌਰੀ ਏਦਾਂ ਸੁਣਿਆ।
ਪਤਾ ਨਹੀਂ ਵੀਰੇ।
ਸੁਣਨ ਚ ਆ ਰਿਹਾ।
ਰਾਣਾ ਚੱਕਤਾ ਜੀ।
ਪ੍ਰਤਾਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਕਿਣਖੋਆ ਪਿੰਡ ਤੇ ਹੈ ਜੀ। ਇਹ ਲੜਕਾ ਜਿਹੜਾ ਸੀ ਜੀ ਕਬੱਡੀ ਦਾ ਪਲੇਅਰ ਸੀਗਾ ਤਕੜਾ, ਤੇ ਸਮਾਣਾ ਚੰਡੀਗੜ੍ਹ ਦੇ ਨੇੜੇ ਮੈਚ ਚੱਲ ਰਿਹਾ ਸੀਗਾ ਉੱਥੇ, ਤੇ ਉੱਥੇ ਅਣਪਛਾਣੇ ਬੰਦੇ ਆਏ ਤੇ ਉਹਨਾਂ ਦੇ firing ਕਰਕੇ ਇਹਨਾਂ ਨੂੰ ਜ਼ਖਮੀ ਕੀਤਾ ਤੇ ਹਸਪੀਟਲ ਜਾ ਕੇ ਪਤਾ ਕੀਤਾ ਵੀ ਉਹ ਨਹੀਂ ਬਚੇ ਦਮ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਾਕੀ ਪਰਿਵਾਰ ਬਾਰੇ ਵੀ ਸੋਚਿਆ ਜਾਵੇ। ਦੇਖੋ, ਹਜੇ 10 ਦਿਨ ਹੋਏ ਆ ਉਹਨਾਂ ਦੇ ਲੜਕੇ ਦਾ ਵਿਆਹ ਹੋਇਆ ਹਜੇ, ਤੇ ਵੀ ਜੋ ਵੀ ਹੈ ਸਰਕਾਰ ਇਹਨਾਂ ਦੇ ਪਰਿਵਾਰ ਬਾਰੇ ਵੀ ਸੋਚੇ ਜੀ।